ਕ੍ਰਾਂਤੀ ਲਿਆ ਕੇ ਕੰਮ ਕਰਦੇ ਸੋ ਅੱਜ ਜਿਹੜੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਜਹਤਾਰ ਸ਼੍ਰੀ ਅਕਾਲਤਾਰ ਸਾਹਿਬ ਜਿਹੜੇ ਰਹੇ ਨੇ ਸਾਹਿਬ ਕਾ ਉਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਵੀ ਤੁਸੀਂ ਇਸ ਦੀ ਅਕਾਲੀ ਦਲ ਨੂੰ ਸੁਰਜੀਤ ਕਰੋ ਫਿਰ ਉਸੇ ਤਰ੍ਹਾਂ ਤਾਕਤ ਬਣਾਓ ਤਾਂ ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਸੋ ਅੱਜ ਇਹਨਾਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਇੱਕ ਇੱਕ ਘਰ ਵਿੱਚ ਪਹੁੰਚ ਕੇ ਹਰ ਘਰ ਵਿੱਚੋਂ ਘਟੋ ਘਟ ਇੱਕ ਲੇਡੀ ਨੂੰ ਜਾਗਰੂਕ ਕਰਕੇ ਆਓ ਅਸੀਂ ਇਹ ਨਹੀਂ ਕਿ ਅਸੀਂ ਇੱਕ ਟਾਂਚਾ ਬਣਾਤਾ ਐਲਾਨ ਕਰ ਦਿੱਤਾ ਤੇ ਕੇਵਲ ਫੋਟੋਆਂ ਖਿਚਾਲੀਆਂ ਸਾਡੇ ਮਨ ਵਿੱਚ ਇਹ ਹੈ ਕਿ ਅਸੀਂ 13000 ਜੇ ਸਾਡੇ 13000 ਪਿੰਡ ਹੈ ਤੇ ਹਰ ਪਿੰਡ ਚ ਜਾ ਕੇ ਕਟੋ-ਕਟ ਬੂਥ ਲੈਵਲ ਦੀਆਂ ਪੰਜ ਬੀਬੀਆਂ ਪੈਦਾ ਕਰੀਏ ਉਹ ਪੰਜ ਬੀਬੀਆਂ ਅੱਗੇ ਕੰਮ ਕਰਨਗੀਆਂ ਔਰ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਹਰ ਵਾਰਡ ਵਿੱਚੋਂ ਪੰਜ ਜਾਂ 11 ਬੀਬੀਆਂ ਪੈਦਾ ਕਰੀਏ ਉਹ ਕੰਮ ਕਰਨਗੀਆਂ ਸੋ ਜਿਸ ਤਰ੍ਹਾਂ ਇਹਨੂੰ ਬਿਲਕੁਲ ਟੈਕਨੀਕਲੀ ਆਰਗੈਨਿਕ ਟੰਗ ਦੇ ਨਾਲ ਹਰ ਬੀਬੀ ਨੂੰ ਮੌਕਾ ਦੇਣਾ ਕਿ ਉਹ ਅੱਗੇ ਵਧੇ ਮੇਨ ਮਕਸਦ ਸਾਡਾ ਇਹ ਹੈ ਕਿ ਸਮਾਜ ਵਿੱਚ ਜਿਹੜਾ ਅਜ ਕਲਚਰ ਸਾਡਾ ਗੰਦਲਿਆ ਗਿਆ ਉਹਨੂੰ ਕਲਚਰ ਨੂੰ ਸੁਧਾਰਨਾ ਕਿੱਦਾਂ ਜਿਹੜੀ ਰਾਜਨੀਤੀ ਵਿੱਚ ਗ੍ਰਾਵਟਾਈ ਹੈ ਉਹ ਰਾਜਨੀਤੀ ਨੂੰ ਸਹੀ ਕਿੱਦਾਂ ਕਰਨਾ ਕੱਲੀਆਂ ਗਾਲਾਂ ਕੱਢ ਕੇ ਜਾਂ ਕਿਸੇ ਨੂੰ ਨੀਵਾ ਦਿਖਾ ਕੇ ਨਹੀਂ ਅਸੀਂ ਆਪਣੀ ਲਾਈਨ ਵੱਡੀ ਕਰਨੀ ਹੈ ਅਸੀਂ ਆਪਣੀ ਲਾਈਨ ਵੱਡੀ ਖਿਚਣੀ ਹੈ ਲੰਬੀ ਖਿਚਣੀ ਹੈ ਉਹ ਇੱਕ ਔਰਤ ਹੀ ਕਰ ਸਕਦੀ ਹੈ ਕਿਉਂਕਿ ਔਰਤ ਘਰ ਵੀ ਸੰਭਾਲਦੀ ਹੈ ਔਰ ਰਿਸ਼ਤੇ ਵੀ ਸੰਭਾਲਦੀ ਹੈ ਪਰਿਵਾਰ ਵੀ ਸੰਭਾਲਦੀ ਹੈ ਤੇ ਇਸ ਔਰਤ ਕੋਲ ਬੜਾ ਗਹਿਣੇ ਹੈ ਬੜਾ ਖਜ਼ਾਨਾ ਹੈ ਕਿ ਉਹ ਨਿਮਰਤਾ ਨਾਲ ਵੀ ਚੱਲ ਸਕਦੀ ਹੈ ਔਰ ਉਹਦੇ ਕੋਲ ਦ੍ਰਿੜਤਾ ਵੀ ਹੈ ਤੇ ਜੇ ਉਹ ਚੱਲੇਗੀ ਤੇ ਮੇਰਾ ਖਿਆਲ ਹੈ ਕਿ ਪਾਰਟੀ ਜਿਹੜੀ ਹੈ ਉਹ ਮੋੜ ਆਪਣੀਆਂ ਲੀਹਾਂ ਤੇ ਚੱਲਦੀ ਹੋਈ ਅੱਗੇ ਵਧੇਗੀ ਪੰਥਰੀ ਸੇਵਾ ਵਿੱਚ ਵੀ ਤੇ ਪੰਜਾਬ ਦੀ ਸੇਵਾ ਵਿੱਚ ਵੀ ਦੇਖੋ ਭਾਗੀਦਾਰੀ ਤੇ ਜਿੰਨਾ ਜਿੰਨੇ ਕੋਈ ਉਤਸ਼ਾਹ ਦਿਖਾਏਗਾ ਜਿਹੜੀ ਵੱਡੀ ਪਾਰਟੀ ਹੈ ਉਹਦੇ ਚ 33% ਤੇ ਜਰੂਰ ਹੋਏਗੀ ਹੋ ਸਕਦਾ ਹੈ ਕਿ ਜੇ ਯੋਗ ਬੀਬੀਆਂ ਜ਼ਿਆਦਾ ਆ ਜਾਣ ਜੇ ਲੀਡਰਸ਼ਿਪ ਕੁਆਲਿਟੀ ਵੱਧ ਜਾਵੇ ਕੋਈ ਜ਼ਰੂਰੀ ਨਹੀਂ ਕਿ ਜੇ 50% ਮਰਦ ਹੈ ਤੇ ਜੇ ਔਰਤਾਂ ਵੀ 50% ਹੈ ਹੋ ਸਕਦਾ ਹੈ ਕਿ ਉਸ ਵੱਡੇ ਅਕਾਲੀ ਦਲ ਵਿੱਚ ਵੀ ਔਰਤਾਂ 50% ਤੋਂ ਉੱਪਰ ਵੀ ਥਾਂ ਲੈ ਸਕਦੀਆਂ ਹਨ ਜੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਖਾਲਸਾ ਪੰਥ ਦਾ ਇਤਿਹਾਸ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਵਿੱਚ 90 ਸਾਲ ਤੋਂ ਬਾਅਦ ਜੇ ਕਿਸੇ ਨੂੰ ਔਰਤ ਨੂੰ ਸਮਾ ਦਿੱਤਾ ਜਾ ਸਕਦਾ ਸੀ ਇੱਕ ਪ੍ਰਧਾਨ ਦੀ ਤੌਰ ਦੇ ਉੱਤੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਕਿਉਂ ਨਹੀਂ ਥਾਂ ਦਿੱਤੀ ਜਾਏਗੀ ਕਿ ਸਾਡੀਆਂ ਔਰਤਾਂ ਜਿਹੜੀਆਂ ਉਹ ਜ਼ਿਲ੍ਹਿਆਂ ਦੀਆਂ ਪ੍ਰਧਾਨਗੀਆਂ ਵੀ ਕਰਨ ਔਰ ਵੱਡੀ ਸੰਸਥਾ ਵਿੱਚ ਵੀ ਕੰਮ ਕਰ ਸਕਣ। ਸੋ ਮੈਨੂੰ ਆਸ ਹੈ ਕਿ ਇਹ ਸਾਡੀ ਲੀਡਰਸ਼ਿਪ ਇੰਨੀ ਵਧੇਗੀ, ਫੁੱਲੇਗੀ ਕਿ ਜਿੰਨਾ ਇਹ ਨਿਸ਼ਕਾਮ ਸੇਵਾ ਕਰ ਸਕਦੀਆਂ, ਜਿੰਨਾ ਸੰਜਮ 'ਚ ਰਹਿ ਸਕਦੀਆਂ, ਜਿੰਨੀ ਨਿਮਰਤਾ ਦਿਖਾ ਸਕਦੀਆਂ, ਜਿੰਨਾ ਦਇਆ ਧਰਮ ਦੇ ਗਹਿਣੇ ਇਹਨਾਂ ਕੋਲ ਹੈ, ਜੇ ਇਹ ਇਹਨੂੰ ਲੈ ਕੇ ਚੱਲਣ ਗਈ ਹੈ ਤੇ ਮੈਨੂੰ ਲੱਗਦਾ ਹੈ ਕਿ ਔਰਤ ਇੱਕ ਸ਼ਰੋਮੀ ਇਕਾਲੀਦਨ ਬਹੁਤ ਸਟਰੈਂਥ ਬਣ ਕੇ ਤੁਰੇਗੀ। ਸ਼ਰੋਮੀ ਇਕਾਲੀਦਨ ਬਾਰੇ ਤੁਸੀਂ ਬਾਤ ਨੂੰ ਰਹਿਣਾ। ਉਹਦੇ ਵਿੱਚ ਵੀ ਤੁਸੀਂ ਨਿਰਗੋਤਾ ਕੇ ਅਡਵਾਈਸ ਦਿੱਤੀ। ਬਿਲਕੁਲ। ਨਾਲੋ ਇਸ ਪਾਸੇ ਕੁਝ ਵੱਖਰਾ ਰਹੇਗਾ ਉੱਥੇ ਜਿਹੜੀ ਸਪੇਸ ਹਾਊਸਪੋਕ ਬਲੇ ਵੱਤ ਬਲੇ ਅਧਿਕਾਰ ਵੱਤ ਮਿਲਣਾ ਇੱਥੇ ਤੁਸੀਂ ਵੱਖਰਾ ਕਿਵੇਂ ਰਹੋ ਦੇਖੋ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਸਪੇਸ ਦਿੰਦੇ ਸੀ ਪਰ ਉਹ ਸੁਣਵਾਈ ਨਹੀਂ ਸੀ ਹੁੰਦੀ ਪਾਵੇਂ ਕਿਸੇ ਨੂੰ ਬਣਾ ਦਿੰਦੇ ਸੀ ਜਨਰਲ ਕੌਂਸਲ ਚ ਪਾ ਦਿੱਤਾ ਕਿਸੇ ਨੂੰ ਵਰਕਿੰਗ ਕਮੇਟੀ ਚ ਪਾ ਦਿੱਤਾ ਉਹ ਵੀ ਤਾਂ ਸੀ ਕਿ ਜਿਹੜਾ ਉੱਥੇ ਦਾ ਲੀਡਰ ਸੀ ਨਾ ਉਹ ਲੀਡਰ ਕਹਿ ਕੇ ਪਾ ਦਿੰਦਾ ਸੀ ਇੰਡੀਪੈਂਡੈਂਟਲੀ ਜਿਹੜੀ ਔਰਤ ਕੰਮ ਕਰੇ ਉਹਨੂੰ ਅਸਲੀਅਤ ਤੌਰ ਦੇ ਉਤੇ ਭਾਗੀ ਵਾਲੀ ਉਹਦੀ ਹੋਣੀ ਚਾਹੀਦੀ ਜਿਹੜੀ ਔਰਤ ਬਾਹਰ ਨਿਕਲ ਕੇ ਰਾਤਾਂ ਨੂੰ ਵੀ ਤੇ ਦਿਨ ਦੁਪਹਿਰ ਦੀਆਂ ਗਰਮੀਆਂ ਵਿੱਚ ਵੀ ਧੁੱਪਾਂ ਵਿੱਚ ਵੀ ਨਿਕਲਣ ਲ ਕੇ ਠੰਡਾਂ ਵਿੱਚ ਨਿਕਲਣ ਲ ਕੇ ਪਾਰਟੀ ਲਈ ਕੰਮ ਕਰਦੀਆਂ ਮੇਰਾ ਖਿਆਲ ਹੈ ਕਿ ਜੇ ਉਸ ਔਰਤ ਨੂੰ ਉਤਸ਼ਾਹ ਦਿੱਤਾ ਜਾਏਗਾ ਤਾਂ ਸਾਰੀਆਂ ਬੀਬੀਆਂ ਭੈਣਾਂ ਨੌਜਵਾਨ ਧੀਆਂ ਵੀ ਸਾਡੇ ਪਿੱਛੇ ਤੁਰਨਗੀਆਂ ਕਿਉਂਕਿ ਉਹ ਸਮਝਣ ਗਿਆ ਕਿ ਇਹਨਾਂ ਦੀ ਇੱਜ਼ਤ ਬਰਾਬਰ ਹੈ ਤੇ ਸਤਕਾਰ ਬਰਾਬਰ ਹੈ ਕਿਉਂਕਿ ਉਦੋਂ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੇ ਸਾਡੇ ਭਰਾ ਨੇ ਅਸੀਂ ਉਹਨੂੰ ਸ਼ਕਤੀ ਦੇਣੀ ਹੈ ਪਰ ਭਰਾਵਾਂ ਦੇ ਨਾਲ ਜੇ ਬਰਾਬਰ ਕੰਮ ਕਰਨ ਵਾਲੀਆਂ ਧੀਆ ਭੈਣਾਂ ਨੇ ਜਾਂ ਸਾਡੀਆਂ ਮਾਤਾਵਾਂ ਨੇ ਉਹਨਾਂ ਨੂੰ ਕਿਉਂ ਨਹੀਂ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਸੋ ਇਸ ਕਰਕੇ ਜਿਹੜੀਆਂ ਗੱਲਾਂ ਉੱਥੇ ਮਹਿਸੂਸ ਕਰਦੇ ਸਾਂ ਉਹਨੂੰ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਨੀ ਇੱਕ ਬੀਬੀ ਜੀ ਲੋਕਵਾ ਸਾਹਿਬ ਦੀ ਬਸਤੀ ਸਮਾਗਮ ਹੋ ਕੇ ਚੰਦੂ ਮਦਰ ਸਾਹਿਬ ਦੀ ਸਪੀਚ ਉਹ ਲੈ ਕੇ ਜਿਹੜਾ ਉਹ ਗੱਲ ਇਹ ਕਹਿੰਦੇ ਸੀ ਕਿ ਭਰਾਵਾਂ ਦਾ ਸਤਿਕਾਰ ਕਿਉਂ ਕਹਿ ਰਹੇ ਕਿ ਇੱਕ ਮੀਟਿੰਗ ਪਹਿਲਾਂ ਹੋਈ ਹੈ ਸਾਰਾ ਕੁਝ ਤੈਅ ਸੀਗਾ ਹੁਕਮਨਾਮਾ ਵੀ ਇੱਕ ਬਲੈਂਡ ਤੈਅ ਸੀਗਾ ਉਹ ਨਹੀਂ ਮਿਲਦੀ ਦੇਖੋ ਬੜੇ ਇਸ ਗੱਲ ਦਾ ਅਫਸੋਸ ਹੈ ਕਿ ਅੱਜ ਉਹਨਾਂ ਨੂੰ ਕੁਝ ਲੱਭ ਨਹੀਂ ਰਿਹਾ ਸਾਡੇ ਬਾਰੇ ਬੋਲਣ ਲਈ ਪਾਰਟੀ ਬਾਰੇ ਜਿਹੜੀ ਪਾਰਟੀ ਬਣ ਜਾਰੀ ਹੈ ਉਹਦੇ ਬਾਰੇ ਕੁਝ ਲੱਭ ਨਹੀਂ ਰਿਹਾ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਜੀ ਦੇ ਬਾਰੇ ਕੁਝ ਨਹੀਂ ਲੱਭ ਰਿਹਾ ਕਿਉਂਕਿ ਉਹ ਜਿੱਥੇ ਧਾਰਮਿਕ ਗਿਆਨ ਰੱਖਦੇ ਐ ਇਤਿਹਾਸ ਦੇ ਉੱਤੇ ਬੜੀ ਪਕੜ ਰੱਖਦੇ ਐ ਜਿੱਥੇ ਉਹ ਸਮਾਜ ਨੂੰ ਸਮਝਣ ਵਾਲੇ ਐ ਉਹ ਕੁਝ ਕਹਿਣਾ ਉਹਨਾਂ ਵਾਸਤੇ ਹੁਣ ਮੇਰਾ ਖਿਆਲ ਹੈ ਕੋਈ ਉਹਨਾਂ ਕੋਲ ਸ਼ਬਦ ਨਹੀਂ ਮਿਲ ਰਹੇ ਜਿਹੜਾ ਉਹਨਾਂ ਨੇ ਗੱਲ ਕਹੀ ਐ ਦੇਖੋ ਜਿਸ ਵੇਲੇ ਅਸੀਂ ਇਹ ਸ਼੍ਰੀ ਅਕਾਤਰ ਸਾਹਿਬ ਤੇ ਗਏ ਐ ਉਸ ਵੇਲੇ ਅਸੀਂ ਇੱਕ ਸੁਧਾਰ ਲਹਿਰ ਬੜਾਈ ਸੁਧਾਰ ਲਹਿਰ ਤੋਂ ਬਾਅਦ ਜਦੋਂ ਭਰਤੀ ਸ਼ੁਰੂ ਹੋਈ ਹੈ ਤੇ ਭਰਤੀ ਸ਼ੁਰੂ ਜੋ ਕੀਤੀ ਗਈ ਹੈ ਜਦੋਂ ਉਸ ਪਾਰਟੀ ਦੇ ਜਿਹੜੇ ਉਹ ਗਰੁੱਪ ਹੈ ਉਹ ਟੜਾ ਜਦੋਂ ਉਹ ਅਸ਼ੀਅ ਅਕਾਲ ਤਾ ਸਭ ਤੋਂ ਆਕੀ ਹੋ ਗਿਆ ਪਾਸੇ ਹੋ ਗਿਆ ਕਹਿ ਲੋ ਭਗੌੜਾ ਹੋ ਗਿਆ ਉਹਨੂੰ ਮੰਨਣ ਤੋਂ ਇਨਕਾਰੀ ਕਰ ਗਿਆ ਫਿਰ ਅਸੀਂ ਕੀ ਕਰਨਾ ਸੀ ਸਾਡਾ ਤੇ ਫਰਜ਼ ਸੀ ਵੀ ਜੇ ਇਹ ਨਾ ਮੰਨਣ ਤੇ ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ ਜੋ ਉੱਥੇ ਹੁਕਮ ਹੋਇਆ ਕਿ ਭਰਤੀ ਕਰੋ ਡੈਲੀਗੇਟ ਬਣਾਓ ਤੇ ਪਾਰਟੀ ਨੂੰ ਸੁਰਜੀਤ ਕਰੋ ਪੁਨਰ ਸੁਰਜੀਤੀ ਕਰੋ ਉਹ ਪਾਰਟੀ ਦਾ ਉਸ ਵੇਲੇ ਫਿਰ ਸੁਪਨਾ ਲਿਆ ਗਿਆ ਸੁਪਨਾ ਮਤਲਬ ਕਿ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਮੈਂ ਅੱਗੇ ਗੱਲ ਪੂਰੀ ਕਰ ਲਾ ਉਹ ਜਿਹੜੀ ਪਾਰਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਿਰਜੀ ਗਈ ਸੀ ਉਸ ਪਾਰਟੀ ਦੇ ਬਾਰੇ ਹੀ ਕਿਹਾ ਗਿਆ ਸੀ ਸ਼੍ਰੀ ਅਕਾਲ ਤਾ ਸਭ ਦੇ ਜਥੇਦਾਰ ਵੱਲੋਂ ਕਿ ਪੁਨਰ ਸੁਰਜੀਤੀ ਕਰੋ ਡੈਲੀਗੇਟ ਬਣਾਓ ਪ੍ਰਧਾਨ ਬਣਾਓ ਜੋ ਡੈਲੀਗੇਟਸ ਬਣ ਗਏ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਕਿ ਹੁਣ ਪ੍ਰਧਾਨਗੀ ਕਿਹਨੂੰ ਦਿੱਤੀ ਜਾਵੇ ਕਿਉਂਕਿ ਉਹਨਾਂ ਦੇ ਧੜਾ ਤੇ ਪਹਿਲਾਂ ਬਣਾ ਲਿਆ ਉਹਨਾਂ ਆਪਣੀ ਪਾਰਟੀ ਪਹਿਲਾਂ ਬਣਾ ਕੇ ਬੈਠ ਗਏ ਉਹ ਤੇ ਉਹਨਾਂ ਨਹੀਂ ਸੀ ਚਾਹੁੰਦੇ ਨਾ ਕੋਈ ਭਰਤੀ ਕਰਨਾ ਚਾਹੁੰਦੇ ਸੀ ਅਕਾਲ ਤਾ ਸਭ ਦੇ ਛਤਰ ਛਾਇਆ ਥਲੇ ਨਹੀਂ ਸੀ ਹੋਣਾ ਚਾਹੁੰਦੇ ਫਿਰ ਅਸੀਂ ਤੇ ਕੁਝ ਕਰਨਾ ਸੀ ਅਸੀਂ ਤੇ ਕੋਈ ਪ੍ਰਧਾਨ ਚੁਣਨਾ ਹੀ ਸੀ ਬਹੁਤ ਮੀਟਿੰਗਾਂ ਹੋਈਆਂ ਢੀਂਡਾ ਸਾਹਿਬ ਦੇ ਘਰ ਵੀ ਹੋਈਆਂ ਇੱਥੇ ਪਵਨ ਚ ਵੀ ਹੁੰਦੀਆਂ ਰਹੀਆਂ ਬਹੁਤ ਸਾਰੀਆਂ ਥਾਮਾਂ ਤੇ ਹੋਈਆਂ ਇਹੀ ਗੱਲ ਨੂੰ ਲੈ ਕੇ ਕਿ ਵਿਚਾਰਿਆ ਜਾਏ ਕਿ ਪ੍ਰਧਾਨ ਦੀ ਡਿਊਟੀ ਕਿਹਨੂੰ ਦਿੱਤੀ ਜਾਵੇ ਔਰ ਥੱਲੇ ਡੈਲੀਗੇਟਸ ਨਾਲ ਮੀਟਿੰਗਾਂ ਕੀਤੀਆਂ ਗਈਆਂ ਮੈਂ ਆਪ ਦੁਆਬੇ ਦੇ ਸਾਰੇ ਡੈਲੀਗੇਟਸ ਇਕੱਠੇ ਕੀਤੇ ਇਦਾਂ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਰਨਾਲੇ ਚ ਮਾਨਸਾ ਚ ਢੀਂਡਾ ਸਾਹਿਬ ਹੋਰਾਂ ਨੇ ਮੀਟਿੰਗਾਂ ਕੀਤੀਆਂ ਲੁਧਿਆਣੇ ਚ ਪਟਿਆਲੇ ਚ ਫਤਿਹਗੜ੍ਹ ਸਾਹਿਬ ਸਾਰੇ ਪਾਸੇ ਮੀਟਿੰਗਾਂ ਕਰਕੇ ਆਵਾਜ਼ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਧਾਰਮਿਕ ਵੀ ਨੇ ਧਰਮ ਦਾ ਗਿਆਨ ਵੀ ਰੱਖਦੇ ਆ ਔਰ ਇਤਿਹਾਸ ਵੀ ਜਾਣਦੇ ਆ ਉਹਨਾਂ ਨੂੰ ਥੋੜਾ ਨੌਲੇਜ ਜਿਹੜਾ ਪੋਲੀਟਿਕਲੀ ਵੀ ਉਹ ਸਮਝਦੇ ਆ ਕਿ ਸਮਾਜ ਕਿਦਾਂ ਦਾ ਸਿਰਜਣਾ ਪੰਜਾਬ ਨੂੰ ਕਿਦਾਂ ਦਾ ਬਣਾਉਣਾ ਸੋ ਇਸ ਕਰਕੇ ਇਹ ਸਾਰੀਆਂ ਰਾਇ ਬਣ ਗਈ ਸੀ ਅਸੀਂ ਭਾਵੇਂ ਸ਼੍ਰੀ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਸਟ ਵਿੱਚ ਜਾ ਕੇ ਅਸੀਂ ਬੇਨਤੀਆਂ ਕਰਦੇ ਰਹੇ ਆ ਉਹਨਾਂ ਨੂੰ ਤਰਲੇ ਪਾਉਂਦੇ ਰਹੇ ਆ ਉਹਨਾਂ ਨੇ ਨਾ ਕੀਤੀ ਹਮੇਸ਼ਾ ਨਾ ਕੀਤੀ ਕਿ ਨਹੀਂ ਮੈਂ ਖਾਲਸਾ ਪੰਥ ਦੀ ਸੇਵਾ ਕੀਤੀ ਹੈ ਖਾਲਸਾ ਪੰਥ ਦੀ ਸੇਵਾ ਚਿਰਣਾ ਪਰ ਅਸੀਂ ਉਹਨਾਂ ਨੂੰ ਜਦੋਂ ਇਹ ਗੱਲ ਕਹੀ ਹੈ ਕਿ ਕੀ ਪੰਜਾਬ ਦੀ ਨੁਹਾਰ ਠੀਕ ਕਰਨ ਵਿੱਚ ਸੇਵਾ ਨਹੀਂ ਕੀ ਪੰਜਾਬ ਦੇ ਜੋ ਨਸ਼ੇ ਖਤਮ ਕਰਨ ਦੀ ਸੇਵਾ ਨਹੀਂ ਕੀ ਪੰਜਾਬ ਨੂੰ ਲੀਹਾਂ ਤੇ ਲਿਆਉਣਾ ਕੋਈ ਸੇਵਾ ਨਹੀਂ ਅਕਾਲੀ ਦਲ ਨੂੰ ਮੁਰਸੁਰਜੀਤ ਕਰਨਾ ਕੋਈ ਸੇਵਾ ਨਹੀਂ ਇੱਕ ਕੁਰਬਾਨੀਆਂ ਚ ਨਿਕਲੀ ਪਾਰਟੀ ਹੈ ਤੁਹਾਡਾ ਤਰਮ ਬੰਦਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੀਆਂ ਲੀਹਾਂ ਤੇ ਚਲਾਈਏ ਅਸੀਂ ਤਰਲੇ ਪਾਪਾ ਕੇ ਮਿੰਤਾ ਕਰ ਕਰਕੇ ਉਹਨਾਂ ਨੂੰ ਅਸੀਂ ਮਨਾਇਆ ਫਿਰ ਵੀ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਖਾਸ਼ ਨਹੀਂ ਮੇਰੀ ਕੋਈ ਇੱਛਾ ਨਹੀਂ ਪਰ ਜੇ ਖਾਲਸਾ ਪੰਥ ਮੇਰੀ ਚੋਣ ਦੀ ਸੇਵਾ ਪਾਏਗਾ ਤੇ ਮੈਂ ਕਰਨ ਨੂੰ ਤਿਆਰ ਤੇਪ ਸਿੰਘ ਚੰਦੂ ਮਾਜਰਾ ਦਾ ਜਿਹੜਾ ਵਿਆਹ ਹੈ ਉਹ ਕਲੀਅਰ ਕਰਦਾ ਹੈ ਕਿ ਸਾਰੀ ਪਲਾਨਿੰਗ ਪਹਿਲਾਂ ਹੋ ਚੁੱਕੀ ਸੀ ਜੋ ਕਹਿੰਦੇ ਨੇ ਉਹਦੇ ਬਾਰੇ ਤੇ ਜੀ ਦੇਖੋ ਉਹ ਦੱਸ ਸਕਦੇ ਉਹਨੇ ਕੀ ਕਿਹਾ ਪਰ ਜਿਹੜੀ ਮੈਂ ਸਚਾਈ ਤੋਂ ਦੱਸ ਰਹੀਆਂ ਇਹ ਸਾਰਿਆਂ ਦੀ ਸਚਾਈ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਤਰਲੇ ਪਾ ਕੇ ਜਿਸ ਤਰ੍ਹਾਂ ਦੀ ਗੱਲ ਹੁੰਦੀ ਪਹਿਲਾਂ ਹੀ ਉਲਿੱਕਿਆ ਹੁੰਦਾ ਤੇ ਬਾਕੀ ਨਾ ਕਿਉਂ ਹੁੰਦੇ ਬਾਕੀ ਨਾ ਵੀ ਤੇ ਆਏ ਨਾ ਸਰਦਾਰ ਸੁਜੀਤ ਸਿੰਘ ਰਖੜਾ ਦੇ ਨਾਮ ਆਇਆ ਕਈ ਵਾਰੀ ਹੋਰ ਲੀਡਰਾਂ ਦੇ ਵੀ ਨਾਂ ਆਏ ਐ ਜੇ ਪਹਿਲਾਂ ਹੀ ਹੁੰਦਾ ਤੇ ਫਿਰ ਕਿਉਂ ਹੁੰਦੇ ਜਿਹੜੀ ਮੀਟਿੰਗ ਦਾ ਜ਼ਿਕਰ ਚੰਦੂ ਮਾਜਰਾ ਸਾਹਿਬ ਕਰਦੇ ਆ ਕਿ ਉਹ ਮੀਟਿੰਗ ਹੋਈ ਹੈ ਤੁਹਾਡਾ ਨਾਮ ਉਹਦੇ ਨਹੀਂ ਦੇਖੋ ਜੀ ਮੀਟਿੰਗਾਂ ਤੇ ਬਹੁਤ ਮੀਟਿੰਗਾਂ ਸਾਡੀਆਂ ਬਹੁਤ ਹੋਈਆਂ ਨੇ ਟੀਨਸਾ ਸਾਹਿਬ ਦੇ ਘਰ ਕੋਈ ਸ਼ੱਕ ਨਹੀਂ ਪਰ ਇਸ ਗੱਲ ਤੇ ਹੁੰਦੀਆਂ ਰਹੀਆਂ ਵੀ ਮਨਾਓ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਜਿਹਦਰ ਜੀ ਅਕਾਲ ਤਖਤ ਸਾਹਿਬ ਨੂੰ ਮਨਾਈਏ ਆਪਾਂ ਸਾਰੇ ਰਲ ਕੇ ਕਿ ਉਹਨਾਂ ਨੂੰ ਅਸੀਂ ਸੇਵਾ ਸੰਭਾਲੀਏ ਮਨਾਉਂਦੀਆਂ ਹੁੰਦੀਆਂ ਰਹੀਆਂ ਲੇਕਿਨ ਜਥੇਦਾਰ ਅਕਾਲਤਾਰ ਸਾਹਿਬ ਦੇ ਜਦ ਮਤਲਬ ਜਿਹੜੇ ਅਗਿਆਨੀ ਹਰਪ੍ਰੀਤ ਸਿੰਘ ਜੀ ਮੇਰਾ ਖਿਆਲ ਹੈ ਕਿ ਸਾਨੂੰ ਇੱਕ ਵਾਰ ਸਿਰਫ ਜਦੋਂ ਭੋਗ ਸੀਗਾ ਸਰਦਾਰ ਸੁਖਦੇਵ ਸਿੰਘ ਢੀਂਡ ਸਰ ਸਾਹਿਬ ਉਦੋਂ ਉਸ ਪਰਿਵਾਰ ਚ ਆਏ ਆ ਅਫਸੋਸ ਕਰਨ ਵਾਸਤੇ ਆਏ ਆ ਸ਼ਰਧਾ ਦੇ ਫੁੱਲ ਪੈਂਟ ਕਰਨ ਵਾਸਤੇ ਆਏ ਨਹੀਂ ਐਸੀ ਐਸੀ ਨਾ ਇਹਦਾ ਹੋ ਹੀ ਨਹੀਂ ਸਕਦਾ ਜੀ ਜਥੇਦਾਰ ਸਾਹਿਬ ਨੂੰ ਕੋਈ ਇਹਦਾ ਬੁਲਾ ਸਕਦਾ ਸੀ ਜੀ ਅਸੀਂ ਬੁਲਾ ਸਕਦੇ ਸੀ ਜੇ ਆਉਂਦੇ ਤਾਂ ਕੋਈ ਫੋਟੋ ਨਾ ਬਾਹਰ ਆਉਂਦੀ ਉਹ ਤੇ ਹੋ ਸਕਦਾ ਕਿ ਬਈ ਅਚਾਨਕ ਮੂੰਹ ਚੋਂ ਨਿਕਲ ਜਾਂਦਾ ਉਹ ਉਹਨਾਂ ਨੇ ਜਥੇਦਾਰ ਅਸੀਂ ਅੱਜ ਵੀ ਉਹਨੂੰ ਜਥੇਦਾਰੀ ਕਰਨੀ ਹੈ ਜਦਾ ਸ਼੍ਰੀ ਾਕਾਤਰ ਸਾਹਿਬ ਵੀ ਕਰਨੀ ਅਸੀਂ ਉਹਨਾਂ ਨੂੰ ਮਨਾਉਣ ਵਿੱਚ ਲੱਗੇ ਰਹੇ ਸਾਰੇ ਜਾਣੇ ਔਰ ਅਖੀਰ ਦੇ ਉੱਤੇ ਜਦੋਂ ਅਸੀਂ ਸਾਰਿਆਂ ਨੇ ਕਿਹਾ ਕਿ ਸਰਬਸੰਮਤੀ ਨਾਲ ਤੁਹਾਨੂੰ ਪ੍ਰਵਾਨ ਕੀਤਾ ਜਾਂਦਾ ਤੇ ਤੁਸੀਂ ਹੁਣ ਸਾਡੀ ਸੇਵਾ ਚ ਆਓ ਔਰ ਉਹ ਇਹ ਵੀ ਨਹੀਂ ਸੀ ਕਹਿੰਦੇ ਸੀ ਨਹੀਂ ਮੈਂ ਉੱਥੇ ਆਉਣਾ ਹੀ ਨਹੀਂ ਅਸਕੇ ਤੁਸੀਂ ਉੱਥੇ ਆਉਣਾ ਹੀ ਪੈਣਾ ਤੁਹਾਨੂੰ ਡੈਲੀਗੇਟ ਤੁਹਾਨੂੰ ਬਣਾਏ ਆ ਅਸੀਂ ਬਣਾਨੇ ਤੁਹਾਨੂੰ ਡੈਲੀਗੇਟ ਬਸ ਕਰ ਜਿਸ ਦੀ ਜਿੱਦਾਂ ਦੀ ਸੋਚ ਹੋਏਗੀ ਜੀ ਉਹਨਾਂ ਨੇ ਇਦਾਂ ਹੀ ਕਰਨਾ ਹੈ ਉਹ ਕਿਰਦਾਰ 쿠ਸ਼ੀ ਉਹਨਾਂ ਨੇ ਉਦਾਂ ਹੀ ਸ਼ੁਰੂ ਕਰਤੀ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਫੈਸਲਾ ਲਿਆ ਸੀ 2 ਦਸੰਬਰ 2024 ਨੂੰ ਇਸ ਕਰਕੇ ਜਿਹਨੂੰ ਜਿਹਨੂੰ ਕੋਈ ਸੇਕ ਲੱਗਾ ਹੋਵੇ ਨਾ ਸੱਚ ਦਾ ਤੇ ਉਹਨਾਂ ਨੇ ਇਹੋ ਕੁਝ ਕਰਨਾ ਉਹਨਾਂ ਦੇ ਪੱਲੇ ਕੁਝ ਨਹੀਂ ਹੋਰ ਕੀ ਕਹਿਣਗੇ ਉਹ ਅਸੀਂ ਹੁਣ ਮੈਂ ਬੋਲੀ ਐ ਪੂਰਾ ਮਿਲ ਕੇ 50 40 ਮਿੰਟ ਬੋਲੀਉਂਗੀ ਕੋਈ ਸ਼ਬਦ ਬੋਲਿਆ ਕਿਸੇ ਦੇਖਣਾ ਇਹੀ ਗੱਲ ਕਹੀ ਹੈ ਵੀ ਕੰਮ ਕਰੋ ਤਖੜੇ ਹੋਵੋ ਪੰਥਕ ਰੋ ਰੀਤਾ ਨੂੰ ਅ ਜਿਉਂਦਾ ਰੱਖੋ ਪੰਜਾਬ ਦੇ ਦਰਦ ਨੂੰ ਪਛਾਣਦੇ ਹੋਏ ਆਂ ਸ਼ਰੋਮਣੀ ਅਕਾਲੀ ਦਲ ਨੂੰ ਜੜਾ ਤੋਂ ਲੈ ਕੇ ਉੱਪਰ ਤੱਕ ਮਜ਼ਬੂਤ ਕਰੋ। ਕਿਤੇ ਵੀ ਪਰਿਵਾਰਵਾਦ ਦੇ ਹੱਕ ਚੋਹਾਂ ਦੇ ਖਿਲਾਫ ਉਹ ਵੀ ਥੋੜਾ ਜਿਹਾ ਮੈਂ ਪਰਿਵਾਰਵਾਦ ਦੇ ਇਸ ਹੱਕ ਚ ਨਹੀਂ ਕਿ ਜੇ ਕੋਈ ਬਾਪ ਕੰਮ ਕਰ ਰਿਹਾ ਤੇ ਪੁੱਤਰ ਤੀਨ ਕੋਈ ਜਾਣਦਾ ਨਾ ਹੋਵੇ ਕੋਈ ਉਹਦੀ ਦੇਣ ਨਾ ਹੋਵੇ ਕੋਈ ਕੁਰਬਾਨੀ ਨਾ ਕਰੇ ਕੋਈ ਕੰਮ ਨਾ ਕਰੇ ਤੇ ਉਹਨੂੰ ਉੱਠ ਕੇ ਸਿਰ ਤੇ ਬਿਠਾ ਦਿੱਤਾ ਜਾਵੇ। ਉਹ ਸਹੱਕ 'ਚ ਨਹੀਂ ਮੈਂ ਪਰ ਜੇ ਮੰਨ ਲਓ ਕਿ ਅਸੀਂ ਸਾਰੇ ਬੈਠੇ ਆਂ ਕਈ ਹੁਣ ਸਾਡੇ ਬਜ਼ੁਰਗਾਂ ਨੇ ਬਹੁਤ ਕੀਤਾ ਕੰਮ ਸ਼ੋਮਣੀ ਕਰਦ ਲਈ ਜੇ ਅਸੀਂ ਆਪ ਉੱਠ ਕੇ ਮਿਹਨਤ ਕਰ ਰਹੇ ਆਂ ਪਾਰਟੀ ਲਈ ਕੰਮ ਕਰ ਰਹੇ ਆਂ ਤੇ ਮੈਂ ਇਸ ਹੱਕ 'ਚ ਐ ਕਿ ਜੇ ਕੋਈ ਕੰਮ ਕਰਦਾ ਤੇ ਉਹਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਕੰਮ ਕਰਕੇ ਦਿਖਾਉਣ